ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਕਰਦੀ ਹਾਂ। ਅੱਜ ਆਪਾਂ ਅਸ਼ਟਮੀ ਤੇ ਨਵਮੀ ਤੇ ਪ੍ਰਸਾਦ ਬਣਦਾ ਜਿਹੜਾ, ਉਹਦੀ ਥਾਲੀ ਤਿਆਰ ਕਰਾਂਗੇ। ਤੇ ਇਹ ਨਵਰਾਤਰਿਆਂ ਵਿੱਚ ਬਣਾਇਆ ਜਾਂਦਾ ਹੈ ਫਰੈਂਡਸ, ਕਾਲੇ ਚਨੇ, ਹਲਵਾ ਤੇ ਪੂਰੀ। ਤੇ ਆਪਾਂ ਇਹ ਬਣਾ ਕੇ ਤਿਆਰ ਕਰਾਂਗੇ ਬਿਲਕੁਲ ਨਏ ਤਰੀਕੇ ਨਾਲ ਤੇ ਇੰਨੇ ਜ਼ਿਆਦਾ ਸਵਾਦਿਸ਼ਟ ਬਣਦੇ ਨੇ ਤੇ ਟਾਈਮ ਬਹੁਤ ਹੀ ਘੱਟ ਲੱਗਦਾ ਹੈ। ਇੱਥੇ ਮੈਂ 2 ਕੱਪ ਚਨੇ ਲੈ ਲਏ ਸੀ, ਰਾਤ ਨੂੰ ਭਿਓ ਕੇ ਰੱਖਤੇ ਸੀ ਤੇ ਮਿੱਠਾ ਸੋਡਾ ਵਗੈਰਾ ਮੈਂ ਕੁਛ ਨਹੀਂ ਪਾਇਆ ਸੀ ਤੇ ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਏ। ਇੱਥੇ ਮਿਕਸੀ ਜਾਰ ਲਵਾਂਗੇ ਤੇ ਇੱਥੇ ਜਿਹੜੇ ਚਿੱਬੜ ਆਉਂਦੇ ਨੇ, ਯਾਨੀ ਕਿ ਉਹਨਾਂ ਨੂੰ ਕਾਚਰ ਵੀ ਬੋਲਦੇ ਆ, ਚਿੱਬੜ ਵੀ ਬੋਲਦੇ ਆ। ਤੁਸੀਂ ਕੀ ਬੋਲਦੇ ਹੋ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਜੇ। ਤੇ ਇਹਨਾਂ ਨੂੰ ਸੁਕਾ ਲਿਆ ਸੀ ਮੈਂ ਛਿੱਲ ਕੇ ਤੇ ਹੁਣ ਅੱਧਾ ਕੱਪ ਮੈਂ ਇੱਥੇ ਲੈ ਲਿਆ ਮਿਕਸੀ ਜਾਰ ਵਿੱਚ ਤੇ ਇਹਦੇ ਨਾਲ ਹੀ ਆਪਾਂ ਪਾਵਾਂਗੇ 1 ਚਮਚ ਜੀਰਾ ਤੇ ਇਹਨਾਂ ਦੋਵਾਂ ਚੀਜ਼ਾਂ ਨੂੰ ਆਪਾਂ ਬਾਰੀਕ ਪਾਊਡਰ ਬਣਾ ਲਵਾਂਗੇ, ਜਿੰਨਾ ਵੀ ਇਹ ਬਾਰੀਕ ਹੋ ਸਕੇ। ਤੇ ਇਹਦੀ ਥਾਂ ਤੇ ਤੁਸੀਂ ਜੇਕਰ ਇਹ ਤੁਹਾਡੇ ਕੋਲ ਨਾ ਹੋਏ ਤਾਂ ਤੁਸੀਂ ਜਿਹੜਾ ਇਹ ਅਮਚੂਰ ਪਾਊਡਰ ਹੁੰਦਾ ਉਹ ਵੀ ਯੂਜ਼ ਕਰ ਸਕਦੇ ਹੋ। ਬਿਲਕੁਲ ਸਿੰਪਲ ਤਰੀਕੇ ਨਾਲ ਇਹ ਚਨੇ ਬਹੁਤ ਹੀ ਜਲਦੀ ਤਿਆਰ ਹੋਣਗੇ। ਤੇ ਇੱਥੇ 2 ਟੇਬਲ ਸਪੂਨ ਤੋਂ ਥੋੜ੍ਹਾ ਜਿਹਾ ਵੱਧ ਮੈਂ ਸਰ੍ਹੋਂ ਦਾ ਤੇਲ ਪਾਇਆ ਕੁੱਕਰ ਵਿੱਚ ਤੇ ਤੇਲ ਜਦੋਂ ਗਰਮ ਹੋ ਜੇ, 1 ਚਮਚਾ ਜੀਰਾ, ਥੋੜ੍ਹੀ ਜਿਹੀ ਹਿੰਗ ਪਾਵਾਂਗੇ। ਤੇ ਇਹਦੇ ਨਾਲ ਹੀ ਜਿਹੜੇ ਆਪਾਂ ਚਨੇ ਧੋ ਕੇ ਰੱਖੇ ਸੀ, ਉਹ ਪੂਰੀ ਰਾਤ ਮੈਂ ਇਹਨਾਂ ਨੂੰ ਭਿਓ ਕੇ ਰੱਖਤਾ ਸੀ। 2 ਕੱਪ ਚਨੇ ਮੈਂ ਲਏ ਇੱਥੇ ਕਾਲੇ ਚਨੇ।
ਹੁਣ ਥੋੜ੍ਹੀ ਜਿਹੀ ਕੜਛੀ ਨੂੰ ਘੁਮਾਵਾਂਗੇ ਤੇ ਇਹਦੇ ਨਾਲ ਹੀ ਆਪਾਂ ਪਾਵਾਂਗੇ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਤੇ ਥੋੜ੍ਹਾ ਅਦਰਕ ਦਾ ਟੁਕੜਾ ਵੀ ਮੈਂ ਕੱਟ ਕੇ ਪਾਇਆ ਤੇ 2 ਚਮਚ ਆਪਾਂ ਪਾਵਾਂਗੇ ਲਾਲ ਮਿਰਚ ਪਾਊਡਰ ਤੇ ਅੱਧਾ ਚਮਚ ਧਨੀਆ ਪਾਊਡਰ, ਸੋਰੀ, ਹਲਦੀ ਪਾਊਡਰ ਪਾਵਾਂਗੇ ਤੇ 2 ਚਮਚ ਪਾਵਾਂਗੇ ਇੱਥੇ ਧਨੀਆ ਪਾਊਡਰ। ਧਨੀਆ ਪਾਊਡਰ ਥੋੜ੍ਹਾ ਜਿਹਾ ਜ਼ਿਆਦਾ ਜਾਊਗਾ। ਤੇ ਇਹਦੇ ਨਾਲ ਹੀ ਜਿਹੜਾ ਆਪਾਂ ਮਿਕਸਚਰ ਤਿਆਰ ਕੀਤਾ ਸੀ ਪੀਸ ਕੇ, ਉਹਨੂੰ ਪਾਵਾਂਗੇ ਤੇ ਅੱਧਾ ਚਮਚ ਕਾਲਾ ਨਮਕ ਤੇ 1 ਚਮਚ ਤੋਂ ਥੋੜ੍ਹਾ ਜਿਹਾ ਵੱਧ ਮੈਂ ਪਾਵਾਂਗੀ ਸਫੇਦ ਨਮਕ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰਾਂਗੇ। ਤੇ ਇਸ ਤੋਂ ਪਹਿਲਾਂ ਆਪਾਂ 1 ਚਮਚ ਇਸ ਵਿੱਚ ਕਸੂਰੀ ਮੇਥੀ ਵੀ ਪਾਵਾਂਗੇ। ਕਸੂਰੀ ਮੇਥੀ ਨਾਲ ਇਹਦਾ ਟੇਸਟ ਹੈ ਜੋ ਬਹੁਤ ਹੀ ਵਧੀਆ ਆਊਗਾ। ਤੇ ਇਸ ਕਸੂਰੀ ਮੇਥੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਲੋ ਫਲੇਮ ਤੇ 2 ਮਿੰਟ ਤੱਕ ਭੁੰਨਾਂਗੇ। ਇਸ ਤਰੀਕੇ ਨਾਲ ਭੁੰਨਣ ਨਾਲ ਜਿਹੜੇ ਛੋਲੇ ਹੈ ਇਹ ਬਹੁਤ ਹੀ ਜ਼ਿਆਦਾ ਵਧੀਆ ਬਣਦੇ ਨੇ, ਟੇਸਟੀ ਬਣਦੇ ਨੇ ਫਰੈਂਡਸ। ਤੇ ਹੁਣ ਪਾਵਾਂਗੇ 3 ਕੱਪ ਪਾਣੀ ਤੇ ਇਹਨੂੰ ਆਪਾਂ ਮਿਕਸ ਕਰ ਦੇਵਾਂਗੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਕਰਾਂਗੇ ਤੇ ਇਹਦੀ 6-7 ਆਪਾਂ ਵਿਸਲ ਲਗਵਾ ਲਵਾਂਗੇ ਲੋ ਟੂ ਮੀਡੀਅਮ ਫਲੇਮ ਤੇ। ਤੇ ਇੱਥੇ ਆਪਾਂ ਹਲਵੇ ਦੀ ਤਿਆਰੀ ਕਰ ਲੈਂਦੇ ਹਾਂ। ਇੱਕ ਪਤੀਲਾ ਮੈਂ ਲਿਆ ਇੱਥੇ ਤੇ 1 ਕੱਪ ਇੱਥੇ ਚੀਨੀ ਲਈ ਹੈ, 1 ਕੱਪ ਤੋਂ ਥੋੜ੍ਹੀ ਜਿਹੀ ਘੱਟ। ਜਿੰਨੀ ਆਪਾਂ ਸੂਜੀ ਲਵਾਂਗੇ ਓਨੀ ਚੀਨੀ ਲਵਾਂਗੇ ਤੇ ਚੀਨੀ ਦਾ 3 ਗੁਣਾ ਆਪਾਂ ਪਾਣੀ ਲਵਾਂਗੇ, ਯਾਨੀ ਕਿ 1 ਕੱਪ ਤੋਂ ਥੋੜ੍ਹੀ ਜਿਹੀ ਘੱਟ ਮੈਂ ਚੀਨੀ ਲਈ ਹੈ ਤੇ ਉਹਦਾ 3 ਗੁਣਾ ਆਪਾਂ ਪਾਣੀ ਲਿਆ, 3 ਕਟੋਰੀ ਦੇ ਕਰੀਬ।
ਇੱਕ ਕੜਾਹੀ ਵਿੱਚ ਆਪਾਂ ਸੂਜੀ ਪਾਵਾਂਗੇ, ਜਿੰਨੀ ਚੀਨੀ ਸੀ ਓਨੀ ਸੂਜੀ, ਯਾਨੀ ਕਿ 1 ਕੱਪ ਦੇ ਕਰੀਬ।
ਤੇ ਇਹਨੂੰ ਆਪਾਂ ਬਿਨਾਂ ਘਿਓ ਪਾਏ ਭੁੰਨਾਂਗੇ ਲੋ ਫਲੇਮ ਤੇ 1-2 ਮਿੰਟ ਵਾਸਤੇ। ਤੇ ਜਿੰਨੀ ਸੂਜੀ ਸੀ ਓਨਾ ਹੀ ਆਪਾਂ ਘਿਓ ਲਵਾਂਗੇ। ਥੋੜਾ ਜਿਹਾ 1-2 ਚਮਚ ਮੈਂ ਕੱਟ ਲਿਆ ਤੇ 1-2 ਚਮਚ ਆਪਾਂ ਬਚਾ ਕੇ ਰੱਖਾਂਗੇ ਤਾਂ ਕਿ ਲਾਸਟ ਵਿੱਚ ਐਡ ਕਰੀਏ। ਉਹਦੇ ਨਾਲ ਜਿਹੜੀ ਹਲਵੇ ਦੀ ਸ਼ਾਈਨਿੰਗ ਬਹੁਤ ਹੀ ਵੱਧ ਜਾਂਦੀ ਹੈ ਤੇ ਟੇਸਟ ਵੀ ਵੱਧ ਜਾਂਦਾ ਹੈ। ਤੇ ਇਹਨੂੰ ਆਪਾਂ ਹੁਣ ਲਗਾਤਾਰ ਚਲਾਉਂਦੇ ਹੋਏ ਲੋ ਫਲੇਮ ਤੇ ਭੁੰਨਾਂਗੇ ਤੇ 6-7 ਮਿੰਟ ਵਾਸਤੇ ਮੈਂ ਇਹਨੂੰ ਭੁੰਨਿਆ ਦੋਸਤੋ। ਤੇ ਇਹਦਾ ਕਲਰ ਬਿਲਕੁਲ ਚੇਂਜ ਹੋ ਚੁੱਕਿਆ। ਹੁਣ ਪਾਵਾਂਗੇ ਕੱਟੇ ਹੋਏ ਬਦਾਮ ਤੇ ਕੱਦੂਕਸ ਕੀਤਾ ਹੋਇਆ ਇੱਥੇ ਮੈਂ ਨਾਰੀਅਲ ਲਿਆ। ਤੁਸੀਂ ਇਸ ਦੀ ਥਾਂ ਤੇ ਕੋਈ ਵੀ ਡਰਾਈ ਫਰੂਟ ਯੂਜ਼ ਕਰ ਸਕਦੇ ਹੋ। ਤੇ ਇਹਨੂੰ ਪਾ ਕੇ ਆਪਾਂ 1-2 ਮਿੰਟ ਵਾਸਤੇ ਭੁੰਨਾਂਗੇ। ਫਲੇਮ ਆਪਾਂ ਲੋ ਹੀ ਰੱਖਣੀ ਹੈ। ਤੁਸੀਂ ਇਸ ਮਾਪ ਨਾਲ ਹਲਵਾ ਬਣਾ ਕੇ ਵੇਖਿਓ, ਬਹੁਤ ਹੀ ਪਰਫੈਕਟ ਹਲਵਾ ਬਣ ਕੇ ਤਿਆਰ ਹੋਏਗਾ। ਤੇ ਇਹਨੂੰ ਆਪਾਂ 1-2 ਮਿੰਟ ਭੁੰਨਾਂਗੇ। ਤੇ ਹੁਣ ਪਾਵਾਂਗੇ ਜਿਹੜਾ ਪਾਣੀ ਆਪਾਂ ਗਰਮ ਕਰਕੇ ਰੱਖਿਆ ਸੀ। ਚੀਨੀ ਘੋਲਣ ਤੱਕ ਹੀ ਆਪਾਂ ਪਾਣੀ ਗਰਮ ਕਰਨਾ ਹੈ, ਚਾਸ਼ਨੀ ਉਹਦੀ ਨਹੀਂ ਬਣਾਉਣੀ ਸੀ। ਤੇ ਹੁਣ ਪਾਣੀ ਆਪਾਂ ਹੌਲੀ ਹੌਲੀ ਕਰਕੇ ਐਡ ਕਰਾਂਗੇ ਤੇ ਲਗਾਤਾਰ ਚਲਾਉਂਦੇ ਜਾਵਾਂਗੇ ਤੇ ਫਲੇਮ ਆਪਾਂ ਹਾਈ ਕਰ ਲਵਾਂਗੇ। ਇਸ ਟਾਈਮ ਥੋੜਾ ਜਿਹਾ ਤੁਸੀਂ ਧਿਆਨ ਰੱਖਣਾ ਹੈ ਕਿਉਂਕਿ ਇਹਦੇ ਜਿਹੜੇ ਛਿੰਟੇ ਉਹ ਬਾਹਰ ਗਿਰਦੇ ਨੇ। ਤੇ ਹੁਣ ਜਿਹੜਾ ਘਿਓ ਆਪਾਂ ਬਚਾ ਕੇ ਰੱਖਿਆ ਸੀ ਉਹ ਮੈਂ ਪਾਇਆ ਇੱਥੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜਿਹੜਾ ਇਹ ਮਾਪ ਤੁਹਾਨੂੰ ਦੱਸਿਆ ਦੋਸਤੋ, ਇਹਦੇ ਨਾਲ ਪੂਰਾ ਪਰਫੈਕਟ ਇਹ ਬਣ ਕੇ ਤਿਆਰ ਹੋਏਗਾ ਹਲਵਾ। ਹਲਵਾ ਬਹੁਤ ਹੀ ਰਸੀਲਾ, ਨਰਮ ਤੇ ਸਵਾਦਿਸ਼ਟ ਬਣ ਕੇ ਤਿਆਰ ਹੋਇਆ ਹੈ। ਤੇ ਹਲਵਾ ਸਾਡਾ ਤਿਆਰ ਹੋ ਚੁੱਕਿਆ ਹੈ। ਤੇ ਹੁਣ ਆਪਾਂ ਚਨੇ ਵੀ ਵੇਖ ਲੈਂਦੇ ਹਾਂ। ਤੇ ਚਨੇ ਵੀ ਸਾਡੇ ਜਿਹੜੇ 7 ਵਿਸਲ ਮੈਂ ਇਹਨੂੰ ਲਵਾਈ ਹੈ ਤੇ ਚਨੇ ਜਿਹੜੇ ਸਾਡੇ ਪੱਕ ਚੁੱਕੇ ਦੋਸਤੋ। ਤੇ ਥੋੜਾ ਜਿਹਾ ਇਸ ਵਿੱਚ ਪਾਣੀ ਹੈ ਤੇ ਹੁਣ ਗੈਸ ਉੱਤੇ ਰੱਖ ਕੇ ਇਹਦਾ ਪਾਣੀ ਆਪਾਂ ਸਾੜ ਦੇਵਾਂਗੇ। ਤੇ ਚਨੇ ਵੀ ਸਾਡੇ ਤਿਆਰ ਹੋ ਗਏ ਨੇ, ਪੂਰੀ ਥਾਲੀ ਤਿਆਰ ਹੋ ਗਈ ਦੋਸਤੋ। ਜੇਕਰ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।